ਕੇ ਬਰਸ ਜਾ। ਤੂੰ ਛਮ ਛਮ ਕਰਕੇ ਬਰਸ ਜਾ, ਮੈਨੂੰ ਸਾਰਾ ਦਿਨ ਭਿਗੋ। ਫਿਰ ਹੁੰਦੀ ਵਿੱਚ ਬਰਸਾਤ ਦੇ, ਉਹ ਫਿਰ ਹੁੰਦੀ ਵਿੱਚ ਬਰਸਾਤ ਦੇ, ਆ ਤੂੰ ਵੀ ਕੋਲ ਖਲੋ। ਨੀ ਤੇਰੇ ਭਿੱਜ ਗਏ ਸਾਰੇ ਕੱਪੜੇ, ਉਹ ਤੇਰੇ ਭਿੱਜ ਗਏ ਸਾਰੇ ਕੱਪੜੇ, ਤੇਰੇ ਸਿਰ ਚੋਂ ਪਾਣੀ ਚੋ। ਜਿਵੇਂ ਮੂਰਤੀ ਤੂੰ ਖਜੁਰਾਹੋ ਦੀ, ਹੋ ਜਿਵੇਂ ਮੂਰਤੀ ਤੂੰ ਖਜੁਰਾਹੋ ਦੀ, ਬਾਰਿਸ਼ ਨੇ ਦਿੱਤੀ ਧੋ। ਤੇਰਾ ਹੱਥ ਫੜ ਕੇ ਮੈਂ ਚੁੰਮ ਲਾਂ, ਉਹ ਤੇਰਾ ਹੱਥ ਫੜ ਕੇ ਮੈਂ ਚੁੰਮ ਲਾਂ, ਜਾਵਾਂ ਖ਼ੁਆਬਾਂ ਦੇ ਵਿੱਚ ਖੋ। ਨੀ ਤੇਰੀ ਜੰਨਤ ਜਿਹੀ ਗਲਵੱਕੜੀ।